ਜਿਨ ਕੇ ਚਿਤ ਕਠੋਰ ਹੈ, ਸੇ ਬਹਿ ਨ ਸਤਿਗੁਰ ਪਾਸ। ਉਥੈ ਸਚ ਵਰਤਦਾ, ਕੂੜਿਆਰਾਂ ਚਿਤ ਉਦਾਸ। ਓਏ ਵਲ ਛਲ ਕਰ ਝੱਤ ਕੱਢ ਦੇ, ਫਿਰ ਜਾਏ ਬਹੈ ਕੂੜਿਆਰਾਂ ਪਾਸ। ਵਿੱਚ ਸੱਚੇ ਕੂੜ ਨਾ ਗੱਡਈ, ਮਨ ਵੇਖੋ ਕੋ ਨਿਰਜਾਸ। ਕੂੜਿਆਰ ਕੂੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਣਹਾਰ। ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਣਹਾਰ। ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਣਹਾਰ। ਸ਼ਬਦ ਸਵਾਰਣਹਾਰ, ਸ਼ਬਦ ਸਵਾਰਣਹਾਰ।
ਸ਼ਬਦ ਸਵਾਰਣਹਾਰ, ਸ਼ਬਦ ਸਵਾਰਣਹਾਰ।
ਸ਼ਬਦ ਸਵਾਰਣਹਾਰ, ਸ਼ਬਦ ਸਵਾਰਣਹਾਰ। ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਣਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣ ਹਾਰ। ਆਪੇ ਕੁਦਰਤ ਸਾਜ ਕੈ, ਆਪੇ ਕਰੇ ਵਿਚਾਰ। ਆਪੇ ਕੁਦਰਤ ਸਾਜ ਕੈ, ਆਪੇ ਕਰੇ ਵਿਚਾਰ। ਜਪੋ। ਇੱਕ ਖੋਟੇ ਇੱਕ ਖਰੇ, ਆਪੇ ਬਖਸ਼ਣ ਹਾਰ। ਇੱਕ ਖੋਟੇ ਇੱਕ ਖਰੇ, ਆਪੇ ਪਰਖਣ ਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਨ ਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਨ ਹਾਰ। ਸ਼ਬਦ ਸਵਾਰਨ ਹਾਰ।
ਸ਼ਬਦ ਸਵਾਰਨ ਹਾਰ।
ਸ਼ਬਦ ਸਵਾਰਨ ਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਨ ਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਨ ਹਾਰ। ਖਰੇ ਖਜ਼ਾਨੇ ਪਾਈਐ, ਖੋਟੇ ਸਟੀਐ ਬਾਹਰ ਵਾਰ।
ਖਰੇ ਖਜ਼ਾਨੇ ਪਾਈਐ, ਖੋਟੇ ਸਟੀਐ ਬਾਹਰ ਵਾਰ। ਖੋਟੇ ਸੱਟੀ ਦਰਗਹਿ ਸੁੱਟੀਐ, ਕਿਸ ਆਗੈ ਕਰੈ ਪੁਕਾਰ, ਕਿਸ ਆਗੈ ਕਰੈ ਪੁਕਾਰ, ਆਗੈ ਕਰੈ ਪੁਕਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣਹਾਰ। ਸ਼ਬਦ ਸਵਾਰਣਹਾਰ।
ਸ਼ਬਦ ਸਵਾਰਣਹਾਰ।
ਸ਼ਬਦ ਸਵਾਰਣਹਾਰ।
ਸ਼ਬਦ ਸਵਾਰਣਹਾਰ।
ਸ਼ਬਦ ਸਵਾਰਣਹਾਰ। ਸ਼ਬਦ ਸਵਾਰਣਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣਹਾਰ। ਸਤਿਗੁਰ ਪਿਛੈ ਭਜ ਪਵੈ, ਏਹਾ ਕਰਨੀ ਸਾਰ।
ਸਤਿਗੁਰ ਪਿਛੈ ਭਜ ਪਵੈ, ਏਹਾ ਕਰਨੀ ਸਾਰ।
ਸਤਿਗੁਰ ਪਿਛੈ ਭਜ ਪਵੈ, ਏਹਾ ਕਰਨੀ ਸਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣਹਾਰ।
ਖਰੇ ਕਰੇ ਸ਼ਬਦ ਸਵਾਰਣਹਾਰ।
ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣਹਾਰ। ਸ਼ਬਦ ਸਵਾਰਣ ਹਾਰ, ਸ਼ਬਦ ਸਵਾਰਣ ਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣ ਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣ ਹਾਰ। ਸ਼ਬਦ ਸਵਾਰਣ ਹਾਰ, ਸ਼ਬਦ ਸਵਾਰਣ ਹਾਰ।
ਸ਼ਬਦ ਸਵਾਰਣਹਾਰ, ਸ਼ਬਦ ਸਵਾਰਣਹਾਰ।
ਸ਼ਬਦ ਸਵਾਰਣ ਹਾਰ, ਸ਼ਬਦ ਸਵਾਰਣ ਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣ ਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣ ਹਾਰ। ਸੱਚੀ ਦਰਗਹਿ ਮੰਨੀਅਨ ਗੁਰ ਕੈ ਪ੍ਰੇਮ ਪਿਆਰ।
ਸੱਚੀ ਦਰਗਹਿ ਮੰਨੀਐ ਗੁਰ ਕੇ ਪ੍ਰੇਮ ਪਿਆਰ।
ਗਣਤ ਤਿਨਾਂ ਦੀ ਕੋ ਕਿਆ ਕਰੇ, ਜੋ ਆਪ ਬਖਸ਼ੇ ਕਰਤਾਰ।
ਗਣਤ ਤਿਨਾਂ ਦੀ ਕੋ ਕਿਆ ਕਰੇ ਜੋ ਆਪ ਬਖਸ਼ੇ ਕਰਤਾਰ।
ਗਣਤ ਤਿਨਾਂ ਦੀ ਕੋ ਕਿਆ ਕਰੇ, ਜੋ ਆਪ ਬਖਸ਼ੇ ਕਰਤਾਰ। ਆਪ ਬਖਸ਼ੇ ਕਰਤਾਰ, ਆਪ ਬਖਸ਼ੇ ਕਰਤਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣ ਹਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਣ ਹਾਰ। ਸ਼ਬਦ ਸਵਾਰਣ ਹਾਰ, ਸ਼ਬਦ ਸਵਾਰਣ ਹਾਰ।
ਸ਼ਬਦ ਸਵਾਰਣਹਾਰ, ਸਵਾਰਨ ਹਾਰ।
ਸ਼ਬਦ ਸਵਾਰਣ ਹਾਰ, ਸ਼ਬਦ ਸਵਾਰਣ ਹਾਰ, ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਣ ਹਾਰ। ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਣ ਹਾਰ। ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਣ ਹਾਰ।
ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਨ ਹਾਰ। ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਨ ਹਾਰ।
ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਣ ਹਾਰ। ਗੁਰੂ ਬਖਸ਼ਿਸ਼ ਕਰਦਾ ਹੈ, ਰਹਿਮਤ ਕਰਦਾ ਹੈ, ਅੰਦਰ ਦੀ ਖੋਟ, ਅੰਦਰ ਦੀ ਮੈਲ ਕੱਟ ਕੇ ਨਾਮ ਰੂਪੀ ਧਨ ਝੋਲੀ ਵਿੱਚ ਪਾ ਕੇ ਨਿਵਾਜ ਦਿੰਦਾ ਹੈ। ਸ਼ਬਦ ਦੀ ਬਖਸ਼ਿਸ਼ ਕਰਕੇ, ਨਾਮ ਦਾ ਰੰਗ ਚਾੜ ਕੇ ਸਤਿਗੁਰ ਸੱਚਾ ਪਾਤਸ਼ਾਹ ਆਪਣੇ ਸੇਵਕ ਨੂੰ ਆਪਣੇ ਸੀਨੇ ਨਾਲ ਲਾ ਲੈਂਦਾ। ਤੇ ਗੁਰੂ ਪਿਆਰਿਓ, ਜਦੋਂ ਧੰਨ ਕਲਗੀਆਂ ਵਾਲੇ ਪਾਤਸ਼ਾਹ ਨੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਵਿਖੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਹਾੜੇ ਤੇ ਵੱਡਾ ਦੀਵਾਨ ਸਜਾਉਣਾ ਕੀਤਾ, ਜੋ ਇਤਿਹਾਸ ਦੱਸਦਾ ਹੈ ਉਸ ਦੀਵਾਨ ਵਿੱਚ ਉਸ ਸਮੇਂ ਜਦੋਂ ਕੋਈ ਲੋਕਾਂ ਕੋਲ ਆਵਾਜਾਈ ਦੇ ਸਾਧਨ ਵੀ ਨਹੀਂ ਸਨ ਹੁੰਦੇ, ਅੱਸੀ ਹਜ਼ਾਰ ਦਾ ਇਕੱਠ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਹੋਇਆ। ਸਤਿਗੁਰਾਂ ਨੇ ਵੱਡਾ ਸਾਰਾ ਤੰਬੂ ਲਗਾ ਕਰਕੇ ਇੱਕ ਸਟੇਜ ਲਗਵਾਈ ਹੋਈ ਸੀ। ਉਸ ਸਟੇਜ ਤੇ ਸਤਿਗੁਰ ਸੱਚੇ ਪਾਤਸ਼ਾਹ ਨੰਗੀ ਸ਼ਮਸ਼ੀਰ ਲੈ ਕੇ ਇੱਕ ਆਵਾਜ਼ਾਂ ਦਿੰਦੇ ਨੇ ਕਿ ਕੋਈ ਗੁਰੂ ਨਾਲ ਪਿਆਰ ਕਰਨ ਵਾਲਾ ਉੱਠੇ, ਗੁਰੂ ਨੂੰ ਇੱਕ ਸੀਸ ਚਾਹੀਦਾ। ਤੇ ਗੁਰੂ ਪਿਆਰਿਓ, ਵਾਰੋ ਵਾਰੀ ਪੰਜ ਸੀਸ ਮੰਗੇ ਗਏ। ਭਾਈ ਦਇਆ ਸਿੰਘ ਅਤੇ ਉਹਦੇ ਨਾਲ ਦੇ ਪੰਜੇ ਸਿੰਘ ਵਾਰੋ ਵਾਰੀ ਆ ਕੇ ਕਿਉਂਕਿ ਗੁਰੂ ਨਾਲ ਅਟੁੱਟ ਪਿਆਰ ਸੀ, ਗੁਰੂ ਦੇ ਨਾਲ ਪ੍ਰੀਤ ਸੀ। ਤੇ ਜਿੱਥੇ ਪ੍ਰੀਤ ਹੋਵੇ ਨਾ, ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ। ਉੱਥੇ ਫਿਰ ਬੰਦਾ ਆਪਣੀ ਜ਼ਿੰਦਗੀ ਬਾਰੇ ਬਾਅਦ ਵਿੱਚ ਸੋਚਦਾ, ਪਹਿਲਾਂ ਆਪਣੀ ਪ੍ਰੀਤ ਨਿਭਾਉਂਦਾ ਹੈ। ਪੰਜਾਂ ਨੇ ਆਪਣੇ ਸੀਸ ਭੇਟ ਕੀਤੇ ਤੇ ਗੁਰੂ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਤੇ ਗੁਰੂ ਪਿਆਰਿਓ, ਜਦੋਂ ਪੰਜਾਂ ਨੇ ਅੰਮ੍ਰਿਤ ਛਕ ਲਿਆ, ਗੁਰੂ ਸਾਹਿਬਾਂ ਨੇ ਉਹਨਾਂ ਨੂੰ ਪੰਜ ਪਿਆਰੇ ਦਾ ਖਿਤਾਬ ਬਖਸ਼ਿਸ਼ ਕੀਤਾ ਕਿ ਇਹ ਮੇਰੇ ਪੰਜ ਪਿਆਰੇ ਨੇ। ਅੱਜ ਵੀ ਜਦੋਂ ਕਿਤੇ ਵੀ ਦੀਵਾਨ ਦੀ ਸਮਾਪਤੀ ਵੇਲੇ ਜਾਂ ਆਰੰਭਤਾ ਵੇਲੇ ਜਾਂ ਕੋਈ ਵੀ ਆਪਾਂ ਅਰਦਾਸ ਕਰਦੇ ਹਾਂ, ਜਦੋਂ ਵੀ ਅਰਦਾਸ ਕਰਦੇ ਹਾਂ, ਜਦੋਂ ਆਪਾਂ ਦਸਾਂ ਗੁਰੂ ਸਾਹਿਬਾਨਾਂ ਦੇ ਨਾਮ ਲੈ ਕਰਕੇ ਸਾਰੀ ਸੰਗਤ ਨੂੰ ਆਖਦੇ ਹਾਂ, ਬੋਲੋ ਜੀ ਵਾਹਿਗੁਰੂ, ਉਸ ਤੋਂ ਅਗਲਾ ਜੋ ਪਹਿਰਾ ਅਰਦਾਸ ਦਾ ਸ਼ੁਰੂ ਹੁੰਦਾ ਹੈ ਉਹ ਹੈ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ। ਸਾਹਿਬਜ਼ਾਦਿਆਂ ਦਾ ਨਾਮ ਵੀ ਬਾਅਦ ਵਿੱਚ ਆਉਂਦਾ, ਪਹਿਲਾਂ ਪੰਜਾਂ ਪਿਆਰਿਆਂ ਦਾ ਨਾਮ ਆਉਂਦਾ। ਉਹਨਾਂ ਪੰਜਾਂ ਪਿਆਰਿਆਂ ਨੂੰ ਧਿਆਨ ਧਰ ਕੇ ਉਹਨਾਂ ਦੇ ਨਾਮ ਤੇ ਬੋਲਿਆ ਜਾਂਦਾ ਹੈ, ਬੋਲੋ ਜੀ ਵਾਹਿਗੁਰੂ। ਤੇ ਗੁਰੂ ਪਿਆਰਿਓ, ਉਹਨਾਂ ਪੰਜਾਂ ਨੂੰ ਥਾਪ ਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪ ਉਹਨਾਂ ਪੰਜਾਂ ਪਾਸੋਂ ਪਾਹੁਲ ਦੀ ਮੰਗ ਕੀਤੀ ਤੇ ਆਪ ਆਖਿਆ ਕਿ ਮੈਨੂੰ ਵੀ ਹੁਣ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਧੰਨ ਨੇ ਉਹ ਵਡਭਾਗੀ ਨੇ ਉਹ ਜਿਨ੍ਹਾਂ ਨੇ ਵਿਸਾਖੀ ਦੇ ਇਹਨਾਂ ਖਾਸ ਦਿਹਾੜਿਆਂ ਤੇ ਅੰਮ੍ਰਿਤ ਛਕ ਕੇ ਗੁਰੂ ਦੀ ਪਾਹੁਲ ਲੈ ਕੇ, ਖੰਡੇ ਦੀ ਪਾਹੁਲ ਲੈ ਕੇ ਗੁਰੂ ਵਾਲੇ ਬਣੇ ਨੇ। ਇਹ ਮਾਰਗ ਔਖਾ ਤਾਂ ਜ਼ਰੂਰ ਲੱਗਦਾ ਹੈ, ਪਰ ਜਿਹੜਾ ਇਸ ਮਾਰਗ ਤੇ ਤੁਰ ਪੈਂਦਾ ਨਾ ਗੁਰੂ ਪਿਆਰਿਓ, ਗੁਰੂ ਉਹਨਾਂ ਵਾਸਤੇ ਮਾਰਗ ਨੂੰ ਸੁਖੈਨ ਕਰ ਦਿੰਦਾ। ਸਾਨੂੰ ਪਹਿਲਾਂ ਪਹਿਲ ਲੱਗਦਾ ਹੈ ਕਿ ਸਾਡੇ ਕੋਲੋਂ ਰਹਿਤ ਨਹੀਂ ਰੱਖੀ ਜਾਣੀ, ਸਾਡੇ ਕੋਲੋਂ ਨਿਭਾਇਆ ਨਹੀਂ ਜਾਣਾ, ਸਾਡੇ ਕੋਲੋਂ ਨਿਤਨੇਮ ਨਹੀਂ ਹੋਣਾ, ਪਰ ਜਦੋਂ ਪਿਆਰ ਪੈ ਜਾਂਦਾ ਨਾ, ਫਿਰ ਸਾਰਾ ਕੁਝ ਗੁਰੂ ਦਾ ਸਿੱਖ ਕਰ ਲੈਂਦਾ ਹੈ। ਆਪਾਂ ਜੋਬਾਂ ਤੇ ਵੀ ਰੂਟੀਨ ਵਿੱਚ ਜਾਂਦੇ ਹਾਂ ਨਾ, ਆਪਾਂ ਸੋਚਦੇ ਹਾਂ ਕਿ ਦੋ ਮਿੰਟ ਵੀ ਲੇਟ ਹੋ ਗਏ ਤਾਂ ਬੋਸ ਦੀ ਡਾਂਟ ਖਾਣੀ ਪਏਗੀ ਜਾਂ ਕੱਲ੍ਹ ਨੂੰ ਜੋਬ ਤੋਂ ਹੱਥ ਧੋਣੇ ਪੈ ਸਕਦੇ ਨੇ। ਇਸ ਕਰਕੇ ਆਪਾਂ ਸਾਰੀ ਰੂਟੀਨ ਨੂੰ, ਆਪਾਂ ਸਾਰੇ ਸਕੈਜੂਅਲ ਨੂੰ ਮੇਨਟੇਨ ਰੱਖਦੇ ਹਾਂ। ਜੀਵਨ ਦੇ ਵਿੱਚ ਇਹ ਵੀ ਇੱਕ ਸਕੈਜੂਅਲ ਬਣਾ ਕੇ ਰੱਖਣਾ ਹੈ ਕਿ ਮੈਂ ਕਦੋਂ ਉੱਠਣਾ ਹੈ, ਤਾਂ ਕਿ ਮੇਰਾ ਜੋਬ ਜਾਣ ਤੋਂ ਪਹਿਲਾਂ ਪਹਿਲਾਂ ਨਿਤਨੇਮ ਵੀ ਕੰਪਲੀਟ ਹੋ ਜਾਏ। ਆਪਣਾ ਨੇਮ ਨਿਭਾਉਣਾ ਇਹ ਹਰੇਕ ਗੁਰਸਿੱਖ ਦਾ ਫਰਜ਼ ਬਣਦਾ ਹੈ। ਗੁਰੂ ਪਿਆਰਿਓ, ਸਾਹਿਬ ਸੱਚੇ।